ਇਨਸਾਫ ਦਿਵਾਉਣਾ ਤੈਨੂੰ ਮੇਰੀ ਜਿੰਦ ਪਈ ਏ ਤਰਸੀ, ਤੂੰ ਨਾ ਆਇਆ ਪੁੱਤਰਾ ਤੇਰੀ ਆ ਗਈ ਪਹਿਲੀ ਬਰਸੀ।
ਮੈਂ ਨੀ ਆਣਾ ਬਾਪੂ ਮੇਰੀ ਆਉਂਦੀ ਰਹੇਗੀ ਬਰਸੀ। ਸਿੱਧੂ ਮੂਸੇਵਾਲੇ ਦੀ ਪਹਿਲੀ ਬਰਸੀ ਤੋਂ ਪਹਿਲਾਂ ਮਾਤਾ ਚਰਨ ਕੌਰ ਨੇ ਸਾਂਝਾ ਕੀਤਾ ਇਹ ਭਾਵੁਕ ਵੀਡੀਓ।
ਚਾਹੁਣ ਵਾਲੇ ਮੇਰੇ ਨਾਲ ਨੇ, ਤੁਹਾਡੇ ਸਾਥ ਦੇਣਗੇ ਪੂਰਾ। ਕੋਈ ਨਹੀਂ ਭੁੱਲਿਆ ਮਰੇ ਮੇਰੇ ਤੋਂ ਜੋ ਮਾਂ ਨੇ ਗੁੰਦਿਆ ਜੂੜਾ।
ਇਸ ਵੀਡੀਓ ਨੂੰ ਸਾਂਝਾ ਕਰਦੇ ਹੋਏ ਉਹਨਾਂ ਨੇ ਇੱਕ ਬਹੁਤ ਇਮੋਸ਼ਨਲ ਨੋਟ ਵੀ ਲਿਖਿਆ। ਉਹਨਾਂ ਨੇ ਕੈਪਸ਼ਨ ਦੇ ਵਿੱਚ ਲਿਖਿਆ, ਕੀ ਲਿਖਾਂ ਪੁੱਤ ਮੈਂ ਕੀ ਦੱਸਾਂ, ਗੂੰਗਿਆਂ ਬੋਲੀਆਂ ਸਰਕਾਰਾਂ ਤੇ ਹੋਰਾਂ ਨੂੰ ਕੀ, ਤੇਰੇ ਮਾਪਿਓ ਤੇਰੇ ਚਾਹਣ ਵਾਲਿਆਂ ਦੇ ਦਿਲਾਂ ਤੇ ਕੀ ਬੀਤਦੀ ਹੈ। ਹਰ ਰੋਜ਼ ਸਾਡੇ ਜ਼ਖਮ ਛਿੱਲਦੇ ਨੇ ਫੇਸਬੁੱਕ ਦੇ ਕੁਝ ਚੰਦ ਵਿਦਵਾਨ, ਜਿਹੜੇ ਸਾਨੂੰ ਮਾੜਾ ਬੋਲ ਕੇ ਹੋਰ ਲੋਕਾਂ ਨੂੰ ਚੰਗਾ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਉਹ ਲੋਕ ਕਿੰਨੀਆਂ ਵੀ ਚਾਲਾਂ ਵਰਤ ਲੈਣ, ਤੁਹਾਡੇ ਅਕਸ ਨੂੰ ਢਾਹ ਨਹੀਂ ਲਾ ਸਕਦੇ, ਕਿਉਂਕਿ ਸੱਚ ਦੀ ਹਮੇਸ਼ਾ ਜਿੱਤ ਹੁੰਦੀ ਹੈ। ਪਰ ਤੇਰੇ ਚਾਹਣ ਵਾਲੇ ਤੈਨੂੰ ਕਦੇ ਵੀ ਢਾਹ ਨਹੀਂ ਲੱਗਣ ਦੇਣਗੇ। ਧੰਨਵਾਦ ਬੇਟਾ। ਤੁਸੀਂ ਵੀ ਸੁਣੋ ਇਸ ਨੌਜਵਾਨ ਦੇ ਭਾਵੁਕ ਬੋਲ ਤੇ ਆਪਣੀ ਰਾਏ ਵੀ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝਾ ਕਰੋ।
ਰੁਤਬਾ ਤੇਰਾ ਐਡਾ ਪੁੱਤਰਾ ਮਰ ਕੇ ਵੀ ਨਾ ਮਿਟਿਆ, ਤੂੰ ਹੈ ਨਹੀਂ ਪਰ ਡਰ ਤੇਰੇ ਤੋਂ ਵੈਰੀ ਨਾ ਤੇਰਾ ਟਿਕਿਆ। ਇਨਸਾਫ ਦਿਵਾਉਣਾ ਤੈਨੂੰ ਮੇਰੀ ਜਿੰਦ ਪਈ ਏ ਤਰਸੀ, ਤੂੰ ਨਾ ਆਇਆ ਪੁੱਤਰਾ ਤੇਰੀ ਆ ਗਈ ਪਹਿਲੀ ਬਰਸੀ। ਪੱਟ ਤੇ ਥਾਪੀ ਰਹੂਗੀ ਵੱਜਦੀ ਜਦ ਤੱਕ ਜਿਉਂਦੀਆਂ ਅਣਖਾਂ, ਬਾਪੂ ਕਿੰਨਾ ਕੁ ਚੇਤੇ ਕਰਦੀਆਂ ਪਿੰਡ ਮੇਰੇ ਦੀਆਂ ਕਣਕਾਂ। ਜੇ ਹੁੰਦਾ ਹੁਣ ਮੂੰਹ ਵਿੱਚ ਤੁਹਾਡੇ ਪਾਉਂਦਾ ਵਿਆਹ ਦੀ ਬਰਫੀ, ਮੈਂ ਨਹੀਂ ਆਉਣਾ ਬਾਪੂ ਮੇਰੀ ਆਉਂਦੀ ਰਹੂਗੀ ਬਰਸੀ। ਇਸ ਸਮੇਂ ਇੰਟਰਵਿਊ ਲੈਂਦੇ ਜੇਲ੍ਹਾਂ ਦੇ ਵਿੱਚ ਵੱਡੇ, ਸਾਬਤ ਕਰ ਤੈਨੂੰ ਮਾੜਾ ਮਾਪਿਓ ਕਰਨਾ ਚਾਹੁੰਦੇ ਅੱਧੇ। ਕਾਨੂੰਨ ਦੇ ਦਿਲ ਵਿੱਚ ਸਮਝ ਨਹੀਂ ਆਉਂਦੀ ਗੈਂਗਸਟਰਾਂ ਲਈ ਕਿਉਂ ਮਰਸੀ, ਤੂੰ ਨਾ ਆਇਆ ਪੁੱਤਰਾ ਤੇਰੀ ਆ ਗਈ ਪਹਿਲੀ ਬਰਸੀ। ਚਾਹੁਣ ਵਾਲੇ ਮੇਰੇ ਨਾਲ ਨੇ, ਤੁਹਾਡੇ ਸਾਥ ਦੇਣਗੇ ਪੂਰਾ। ਕੋਈ ਨਹੀਂ ਭੁੱਲਿਆ ਮਰੇ ਮੇਰੇ ਤੋਂ ਜੋ ਮਾਂ ਨੇ ਗੁੰਦਿਆ ਜੂੜਾ। ਵਿੱਚ ਮਾਨਸੇ ਹਰੇਕ ਆਊ ਪਾ ਸਿੱਧੂ ਦੇ ਨਾਮ ਦੀ ਜਰਸੀ, ਮੈਂ ਨਹੀਂ ਆਉਣਾ ਬਾਪੂ ਮੇਰੀ ਆਉਂਦੀ ਰਹੂਗੀ ਬਰਸੀ। ਇਨਸਾਫ ਦਿਵਾਉਣਾ ਤੈਨੂੰ ਮੇਰੀ ਜਿੰਦ ਪਈ ਏ ਤਰਸੀ, ਤੂੰ ਨਾ ਆਇਆ ਪੁੱਤਰਾ ਤੇਰੀ ਆ ਗਈ ਪਹਿਲੀ ਬਰਸੀ।
ਮੈਂ ਨੀ ਆਣਾ ਬਾਪੂ ਮੇਰੀ ਆਉਂਦੀ ਰਹੇਗੀ ਬਰਸੀ। ਸਿੱਧੂ ਮੂਸੇਵਾਲੇ ਦੀ ਪਹਿਲੀ ਬਰਸੀ ਤੋਂ ਪਹਿਲਾਂ ਮਾਤਾ ਚਰਨ ਕੌਰ ਨੇ ਸਾਂਝਾ ਕੀਤਾ ਇਹ ਭਾਵੁਕ ਵੀਡੀਓ।
ਚਾਹੁਣ ਵਾਲੇ ਮੇਰੇ ਨਾਲ ਨੇ, ਤੁਹਾਡੇ ਸਾਥ ਦੇਣਗੇ ਪੂਰਾ। ਕੋਈ ਨਹੀਂ ਭੁੱਲਿਆ ਮਰੇ ਮੇਰੇ ਤੋਂ ਜੋ ਮਾਂ ਨੇ ਗੁੰਦਿਆ ਜੂੜਾ।
ਇਸ ਵੀਡੀਓ ਨੂੰ ਸਾਂਝਾ ਕਰਦੇ ਹੋਏ ਉਹਨਾਂ ਨੇ ਇੱਕ ਬਹੁਤ ਇਮੋਸ਼ਨਲ ਨੋਟ ਵੀ ਲਿਖਿਆ। ਉਹਨਾਂ ਨੇ ਕੈਪਸ਼ਨ ਦੇ ਵਿੱਚ ਲਿਖਿਆ, ਕੀ ਲਿਖਾਂ ਪੁੱਤ ਮੈਂ ਕੀ ਦੱਸਾਂ, ਗੂੰਗਿਆਂ ਬੋਲੀਆਂ ਸਰਕਾਰਾਂ ਤੇ ਹੋਰਾਂ ਨੂੰ ਕੀ, ਤੇਰੇ ਮਾਪਿਓ ਤੇਰੇ ਚਾਹਣ ਵਾਲਿਆਂ ਦੇ ਦਿਲਾਂ ਤੇ ਕੀ ਬੀਤਦੀ ਹੈ। ਹਰ ਰੋਜ਼ ਸਾਡੇ ਜ਼ਖਮ ਛਿੱਲਦੇ ਨੇ ਫੇਸਬੁੱਕ ਦੇ ਕੁਝ ਚੰਦ ਵਿਦਵਾਨ, ਜਿਹੜੇ ਸਾਨੂੰ ਮਾੜਾ ਬੋਲ ਕੇ ਹੋਰ ਲੋਕਾਂ ਨੂੰ ਚੰਗਾ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਉਹ ਲੋਕ ਕਿੰਨੀਆਂ ਵੀ ਚਾਲਾਂ ਵਰਤ ਲੈਣ, ਤੁਹਾਡੇ ਅਕਸ ਨੂੰ ਢਾਹ ਨਹੀਂ ਲਾ ਸਕਦੇ, ਕਿਉਂਕਿ ਸੱਚ ਦੀ ਹਮੇਸ਼ਾ ਜਿੱਤ ਹੁੰਦੀ ਹੈ। ਪਰ ਤੇਰੇ ਚਾਹਣ ਵਾਲੇ ਤੈਨੂੰ ਕਦੇ ਵੀ ਢਾਹ ਨਹੀਂ ਲੱਗਣ ਦੇਣਗੇ। ਧੰਨਵਾਦ ਬੇਟਾ।
ਤੁਸੀਂ ਵੀ ਸੁਣੋ ਇਸ ਨੌਜਵਾਨ ਦੇ ਭਾਵੁਕ ਬੋਲ ਤੇ ਆਪਣੀ ਰਾਏ ਵੀ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝਾ ਕਰੋ।
ਰੁਤਬਾ ਤੇਰਾ ਐਡਾ ਪੁੱਤਰਾ ਮਰ ਕੇ ਵੀ ਨਾ ਮਿਟਿਆ, ਤੂੰ ਹੈ ਨਹੀਂ ਪਰ ਡਰ ਤੇਰੇ ਤੋਂ ਵੈਰੀ ਨਾ ਤੇਰਾ ਟਿਕਿਆ। ਇਨਸਾਫ ਦਿਵਾਉਣਾ ਤੈਨੂੰ ਮੇਰੀ ਜਿੰਦ ਪਈ ਏ ਤਰਸੀ, ਤੂੰ ਨਾ ਆਇਆ ਪੁੱਤਰਾ ਤੇਰੀ ਆ ਗਈ ਪਹਿਲੀ ਬਰਸੀ। ਪੱਟ ਤੇ ਥਾਪੀ ਰਹੂਗੀ ਵੱਜਦੀ ਜਦ ਤੱਕ ਜਿਉਂਦੀਆਂ ਅਣਖਾਂ, ਬਾਪੂ ਕਿੰਨਾ ਕੁ ਚੇਤੇ ਕਰਦੀਆਂ ਪਿੰਡ ਮੇਰੇ ਦੀਆਂ ਕਣਕਾਂ। ਜੇ ਹੁੰਦਾ ਹੁਣ ਮੂੰਹ ਵਿੱਚ ਥੋਡੇ ਪਾਉਂਦਾ ਵਿਆਹ ਦੀ ਬਰਫੀ, ਮੈਂ ਨਹੀਂ ਆਉਣਾ ਬਾਪੂ ਮੇਰੀ ਆਉਂਦੀ ਰਹੂਗੀ ਬਰਸੀ। ਇਸ ਸਮੇਂ ਇੰਟਰਵਿਊ ਲੈਂਦੇ ਜੇਲ੍ਹਾਂ ਦੇ ਵਿੱਚ ਵੱਡੇ, ਸਾਬਤ ਕਰ ਤੈਨੂੰ ਮਾੜਾ ਮਾਪਿਓ ਕਰਨਾ ਚਾਹੁੰਦੇ ਅੱਧੇ। ਕਾਨੂੰਨ ਦੇ ਦਿਲ ਵਿੱਚ ਸਮਝ ਨਹੀਂ ਆਉਂਦੀ ਗੈਂਗਸਟਰਾਂ ਲਈ ਕਿਉਂ ਮਰਸੀ। ਤੂੰ ਨਾ ਆਇਆ ਪੁੱਤਰਾ ਤੇਰੀ ਆ ਗਈ ਪਹਿਲੀ ਬਰਸੀ। ਚਾਹੁਣ ਵਾਲੇ ਮੇਰੇ ਨਾਲ ਨੇ ਤੁਹਾਡੇ ਸਾਥ ਦੇਣਗੇ ਪੂਰਾ, ਕੋਈ ਨਹੀਂ ਭੁੱਲਿਆ ਮਰੇ ਮੇਰੇ ਤੋਂ ਜੋ ਮਾਂ ਨੇ ਗੁੰਦਿਆ ਜੂੜਾ। ਵਿੱਚ ਮਾਨਸੇ ਹਰੇਕ ਆਊ ਪਾ ਸਿੱਧੂ ਦੇ ਨਾਮ ਦੀ ਜਰਸੀ। ਮੈਂ ਨਹੀਂ ਆਉਣਾ ਬਾਪੂ ਮੇਰੀ ਆਉਂਦੀ ਰਹੂਗੀ ਬਰਸੀ।